ਗੁਰਮੁਖੋ, ਆਪ ਸਾਰਿਆਂ ਨੂੰ ਪਤਾ ਹੈ ਕਿ ਬੀਤੇ ਦਿਨੇ 2 ਦਸੰਬਰ ਵਾਲੇ ਦਿਨ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੇ ਬੱਜਰ ਪਾਪ ਕਰਨ ਵਾਲਾ ਸੁਖਬੀਰ ਤੇ ਉਹਦੀ ਜੁੰਡਲੀ ਨੂੰ ਮਾਫ ਕੀਤਾ। ਅਫਸੋਸ ਵਾਲੀ ਗੱਲ ਇਹ ਹੈ, ਸੁਖਬੀਰ ਬਾਦਲ 2 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕਰਕੇ ਉਹਨੇ ਆਪਣਾ ਇੱਕ ਇੱਕ ਕੀਤਾ ਹੋਇਆ ਅਪਰਾਧ ਕਬੂਲ ਕੀਤਾ, ਪਰ ਉਹਨੂੰ ਯੋਗ ਸਜ਼ਾ ਨਹੀਂ ਲਾਈ ਗਈ। ਜਦੋਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ, ਜਹਾਂਗੀਰ ਬਾਦਸ਼ਾਹ ਨੇ ਦੁਸ਼ਟ ਚੰਦੂ ਨੂੰ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਪੁਰਦ ਕਰ ਦਿੱਤਾ ਕਿ ਸੱਚੇ ਪਾਤਸ਼ਾਹ, ਇਹ ਤੁਹਾਡੇ ਪਿਤਾ ਸਤਿਗੁਰੂ ਸਾਹਿਬ ਜੀ ਦੀ ਸ਼ਹੀਦੀ ਦਾ ਦੋਸ਼ੀ ਹੈ, ਮੈਂ ਤੁਹਾਡੇ ਅੱਗੇ ਹਾਜ਼ਰ ਕੀਤਾ, ਜਿਹੜੀ ਮਰਜ਼ੀ ਇਹਨੂੰ ਸਜ਼ਾ ਦਿਓ। ਗੁਰਮੁਖੋ, ਦਰਬਾਰੀਆਂ ਨੇ ਤੇ ਚੰਦੂ ਦੇ ਪਰਿਵਾਰ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਸੋਂ ਮਾਫੀਆਂ ਮੰਗੀਆਂ ਹੋਣਗੀਆਂ। ਕੀ ਦੁਸ਼ਟ ਚੰਦੂ ਨੂੰ ਛੇਵੇਂ ਪਾਤਸ਼ਾਹ ਨੇ ਮਾਫ ਕਰ ਦਿੱਤਾ ਸੀ? ਗੁਰੂ ਦਾ ਅਪਰਾਧੀ ਨਾ ਇਸ ਲੋਕ ਵਿੱਚ ਤੇ ਨਾ ਪਰਲੋਕ ਵਿੱਚ ਉਹਨੂੰ ਕਿਤੇ ਵੀ ਜਗ੍ਹਾ ਨਹੀਂ ਮਿਲਦੀ। ਜਦੋਂ ਜਹਾਂਗੀਰ ਬਾਦਸ਼ਾਹ ਨੇ ਚੰਦੂ ਪਾਪੀ ਨੂੰ ਛੇਵੇਂ ਪਾਤਸ਼ਾਹ ਦੇ ਸਪੁਰਦ ਕੀਤਾ, ਚੰਦੂ ਪਾਪੀ ਨੂੰ ਆਪਣੀ ਹਿਰਾਸਤ ਵਿੱਚ ਲੈ ਕਰਕੇ ਛੇਵੇਂ ਪਾਤਸ਼ਾਹ ਨੇ ਬਚਨ ਕੀਤੇ ਸਨ ਕਿ ਇਹਨੂੰ ਸਜ਼ਾ ਇੱਥੇ ਦੇਵਾਂਗੇ, ਪਰ ਜਹਾਂਗੀਰ ਬਾਦਸ਼ਾਹ, ਤੇਰਾ ਹਿਸਾਬ ਕਿਤਾਬ ਅਸੀਂ ਪਰਲੋਕ ਵਿੱਚ ਕਰਾਂਗੇ। ਉਹਨੂੰ ਮਾਫ ਨਹੀਂ ਸੀ ਕੀਤਾ। ਤੇਰਾ ਹਿਸਾਬ ਕਿਤਾਬ ਅਸੀਂ ਪਰਲੋਕ ਵਿੱਚ ਕਰਾਂਗੇ। ਪਰ ਅੱਜ ਦੇ ਬਾਦਲ ਪਰਿਵਾਰ ਦੇ ਜਥੇਦਾਰ, ਗੁਰਮੁਖੋ, ਇਹ ਕੌਮ ਦੇ ਜਥੇਦਾਰ ਨਹੀਂ, ਪੰਥ ਦੇ ਜਥੇਦਾਰ ਨਹੀਂ। ਜੇਕਰ ਕੌਮ ਤੇ ਪੰਥ ਦੇ ਜਥੇਦਾਰ ਹੁੰਦੇ, ਬਾਦਲ ਪਰਿਵਾਰ ਉਹਦੀ ਜੁੰਡਲੀ ਨੂੰ ਕਦੇ ਵਾਸਤੇ ਮਾਫ ਨਾ ਕਰਦੇ। ਸਮਾਂ ਚੱਲਦਾ ਗਿਆ। ਨੌਵੇਂ ਇੱਥੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਹੁੰਦੀ ਆ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਜਾਂਦਾ।
ਇੱਕ ਉਦਾਹਰਣ ਦਿੰਦੇ ਆ।
ਸੰਢੌਰੇ ਦੇ ਪੀਰ ਬੁੱਧੂ ਸ਼ਾਹ ਨੂੰ ਸਮੇਂ ਦੀ ਸਰਕਾਰ ਨੇ ਸ਼ਹੀਦ ਕਰ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਦੱਖਣ ਦੇ ਇਲਾਕੇ ਵਿੱਚ ਗਏ ਆ, ਦੱਖਣ ਦੇ ਇਲਾਕੇ ਵਿੱਚ ਜਾ ਕਰਕੇ ਬੰਦਾ ਸਿੰਘ ਬੈਰਾਗੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਾਉਣ ਤੋਂ ਬਾਅਦ ਸ਼ਸਤਰ ਦਿੱਤੇ ਆ, ਬਸਤਰ ਦਿੱਤੇ ਆ, ਨਾਲ ਜੰਗੀ ਯੋਧੇ ਦਿੱਤੇ ਆ।
ਕਾਹਦੇ ਵਾਸਤੇ? ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਪੀਰ ਬੁੱਧੂ ਸ਼ਾਹ ਨੂੰ ਸ਼ਹੀਦ ਕੀਤਾ, ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ, ਇਹਨਾਂ ਨੂੰ ਗੁਰਮੁਖੋ ਸੋਧਾ ਲਾਉਣ ਵਾਸਤੇ ਸੱਚੇ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਧਰਤੀ ਵੱਲ ਸੋਧਿਆ। ਗੁਰਮੁਖੋ, ਸਭ ਤੋਂ ਪਹਿਲਾਂ ਉਹਨਾਂ ਨੇ ਚੜ੍ਹਾਈ ਸੰਡੌਰੇ ਤੇ ਕੀਤੀ ਆ, ਉਹਨਾਂ ਮੁਗਲਾਂ ਨੂੰ ਸੋਧਿਆ। ਇਸੇ ਤਰ੍ਹਾਂ ਸਮਾਣੇ ਦੇ ਜਲਾਦਾਂ ਨੂੰ ਸੋਧਿਆ। ਸੱਚੇ ਪਾਤਸ਼ਾਹ ਦਾ ਬਚਨ ਪੰਨ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਆ, ਸੁੱਚਾ ਆਨੰਦ ਨੂੰ ਸੋਧਿਆ, ਸੂਬਾ ਸਰਹੰਦ ਨੂੰ ਸੋਧਿਆ। ਜਿਹੜੇ ਜਿਹੜੇ ਪਾਪੀ ਸੋਧਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਪਾਤਸ਼ਾਹ ਨੇ ਬਚਨ ਕੀਤੇ, ਉਹਨਾਂ ਨੂੰ ਸੋਧਿਆ। ਕੀ ਬਾਬਾ ਬੰਦਾ ਸਿੰਘ ਬਹਾਦਰ ਨੇ ਪੀਰ ਬੁੱਧੂ ਸ਼ਾਹ ਦੇ ਜਿਹੜੇ ਕਾਤਲ ਸੀ, ਦੋਸ਼ੀ ਸੀ, ਉਹਨਾਂ ਨੂੰ ਮਾਫ ਕੀਤਾ? ਸਮਾਣੇ ਦੇ ਜਲਾਦਾਂ ਨੂੰ ਮਾਫ ਕੀਤਾ? ਇਸੇ ਤਰ੍ਹਾਂ ਸੁੱਚਾ ਆਨੰਦ ਨੂੰ ਮਾਫ ਕੀਤਾ, ਸੂਬੇ ਸਰਹੰਦ ਨੂੰ ਮਾਫ ਕੀਤਾ। ਗੁਰਮੁਖੋ, ਉਹਨਾਂ ਨੇ ਕੋਈ ਵੀ ਦੋਸ਼ੀ ਮਾਫ ਨਹੀਂ ਕੀਤਾ। ਪਰ ਬਾਦਲ ਪਰਿਵਾਰ ਵੱਲੋਂ ਲੰਮੇ ਸਮੇਂ ਤੋਂ ਲੈ ਕਰਕੇ ਜਿਵੇਂ 78 ਦੀ ਵਿਸਾਖੀ ਦਾ ਕਾਂਡ ਵਾਪਰਦਾ, 13 ਸਿੰਘ ਸ਼ਹੀਦ ਹੁੰਦੇ ਆ, ਦੁਸ਼ਟ ਪਾਪੀ ਲੋਕਾਂ ਨੇ ਅਟੈਕ ਕਰਾਇਆ, 36 ਗੁਰਦੁਆਰੇ ਢਾਏ ਗਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਵਿੱਚ ਗੋਲੀਆਂ ਵੱਜੀਆਂ। ਇਹ ਪਾਪੀ ਲੋਕ ਆ। ਇਸੇ ਤਰ੍ਹਾਂ 2015 ਵਿੱਚ ਹੁੰਦੇ ਆ। ਚੋਰੀ ਕਿਹਨੇ ਕੀਤੀ? ਬਾਦਲ ਪਰਿਵਾਰ ਦੀ। ਦੋਸ਼ੀ ਲੱਭੇ ਨਹੀਂ, ਦੋਸ਼ੀਆਂ ਨੂੰ ਮਾਫ ਕੀਤਾ, ਦੋਸ਼ੀਆਂ ਨੂੰ ਲੁਕਾ ਕਰਕੇ ਰੱਖਿਆ। ਗੁਰਮੁਖੋ, ਸਰੂਪ ਲੱਭੇ ਨਹੀਂ, ਪਰ ਸਰਸੇ ਵਾਲੇ ਪ੍ਰੇਮੀਆਂ ਨੇ ਸਿੱਖ ਪੰਥ ਨੂੰ ਚੈਲੰਜ ਕੀਤਾ। ਗੁਰਦੁਆਰਾ ਸਾਹਿਬ ਦੀ ਕੰਧਾਂ ਤੇ ਪੋਸਟਰ ਲਾਏ ਕਿ ਸਿੱਖਾਂ ਦਾ ਗੁਰੂ ਸਾਡੇ ਕੋਲੇ ਆ, ਕਿਸੇ ਸਿੱਖ ਵਿੱਚ ਹਿੰਮਤ ਹੈ ਤੇ ਸਾਡੇ ਤੋਂ ਆਪਣਾ ਗੁਰੂ ਲੈ ਕੇ ਵਿਖਾਓ। ਨਾਲ ਉਹਨਾਂ ਨੇ 10 ਲੱਖ ਦਾ ਇਨਾਮ ਰੱਖਿਆ, ਜਿਹੜਾ ਸਾਡੇ ਪਾਸੋਂ ਸਿੱਖਾਂ ਦਾ ਗੁਰੂ ਲੈ ਕੇ ਜਾਊਗਾ, ਅਸੀਂ 10 ਲੱਖ ਦਾ ਇਨਾਮ ਦੇਵਾਂਗੇ। ਅਸੀਂ ਸਾਰਿਆਂ ਨੇ ਮਿਲ ਕਰਕੇ ਬਰਗਾੜੀ ਚੌਂਕੀ ਵਿੱਚ ਇਤਲਾਹ ਦਿੱਤੀ ਆ, FIR ਕੀ ਦਰਜ ਕਰਾਈ ਆ, ਪਰ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਇਹਨਾਂ ਇਸ਼ਤਿਹਾਰਾਂ ਤੇ ਕੋਈ ਸਟੈਂਡ ਨਹੀਂ ਲਿਆ, ਕੋਈ ਕਾਰਵਾਈ ਨਹੀਂ ਕੀਤੀ। ਨਾਲ ਉਹਨਾਂ ਨੇ ਚੈਲੰਜ ਕੀਤਾ ਸੀ ਕਿ ਅਸੀਂ ਸਿੱਖਾਂ ਦੇ ਗੁਰੂ ਦੇ ਅੰਗ ਪਾੜ ਕਰਕੇ ਤੇ ਬਰਗਾੜੀ ਦੀਆਂ ਗਲੀਆਂ ਵਿੱਚ ਖਿਲਾਰਾਂਗੇ। ਗੁਰਮੁਖੋ, ਉਹਨਾਂ ਨੇ ਪਾਪ ਕੀਤਾ, ਅਪਰਾਧ ਕੀਤਾ। 10 11 ਅਕਤੂਬਰ 2015 ਵਿੱਚ ਸਾਂਝੀ ਰਾਤ ਇਹਨਾਂ ਦੁਸ਼ਟਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਅੰਗ ਪਾੜ ਕੇ ਖਿਲਾਰੇ। ਸਿੱਖ ਸੰਗਤਾਂ ਨੇ ਇਕੱਤਰ ਕਰਕੇ ਦੋਸ਼ੀ ਲੱਭਣ ਵਾਸਤੇ ਕੋਟ ਕਪੂਰੇ ਚੌਂਕ ਵਿੱਚ ਧਰਨੇ ਲਾਏ ਸ਼ਾਂਤਮਈ ਤਰੀਕੇ ਦੇ ਨਾਲ। ਮੈਂ ਉੱਥੇ ਮੌਜੂਦ ਸੀ। ਸਾਡੀ ਇੱਕੋ ਇੱਕ ਮੰਗ ਕਿ ਜਿਨ੍ਹਾਂ ਲੋਕਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਚੋਰੀ ਕੀਤੇ ਆ, ਉਹਨਾਂ ਨੂੰ ਲੱਭੋ, ਬਣਦੀ ਕਾਨੂੰਨੀ ਕਾਰਵਾਈ ਕਰੋ, ਜਨਤਕ ਕਰੋ। ਜਿਨ੍ਹਾਂ ਨੇ ਬਰਗਾੜੀ ਦੀਆਂ ਗਲੀਆਂ ਵਿੱਚ ਅੰਗ ਪਾੜ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਅੰਗ ਖਿਲਾਰੇ ਆ, ਉਹਨਾਂ ਨੂੰ ਫੜੋ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੋ। ਪਰ ਗੁਰਮੁਖੋ, ਦੋਸ਼ੀ ਫੜੇ ਨਹੀਂ। ਉਲਟਾ ਕੀ ਹੋਇਆ? ਸੁਖਬੀਰ ਬਾਦਲ ਦੇ ਹੁਕਮ ਨਾਲ ਸੁਮੇਧ ਸੈਣੀ ਪਾਪੀ ਉਸ ਟਾਈਮ ਤੇ ਪੰਜਾਬ ਪੁਲਿਸ ਦਾ ਗੁਰਮੁਖੋ ਡਾਇਰੈਕਟਰ ਸੀ। ਸਵੇਰੇ 6 ਵਜੇ ਦਾ ਟਾਈਮ ਆ, ਸਿੱਖ ਸੰਗਤਾਂ ਬਹੁਤ ਗਿਣਤੀ ਵਿੱਚ ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ, ਮਿਲ ਕਰਕੇ ਪੰਜ ਬਾਣੀਆਂ ਦਾ ਨਿਤਨੇਮ ਆਰੰਭ ਕੀਤਾ ਸੀ। ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ, ਜਾਪ ਸਾਹਿਬ ਦਾ ਛੇਵਾਂ ਛੰਦ ਸ਼ੁਰੂ ਹੋਇਆ, ਜਦੋਂ ਪੁਲਿਸ ਨੇ ਸਾਡੇ ਤੇ ਅਟੈਕ ਕੀਤਾ। ਸਾਡਾ ਕਸੂਰ ਕੀ? ਸਾਡੀ ਗਲਤੀ ਕੀ ਹੈ? ਅਸੀਂ ਵਾਰ-ਵਾਰ ਪੁਲਿਸ ਅਫਸਰਾਂ ਨੂੰ ਇਹੋ ਮੰਗ ਰੱਖਦੇ ਸੀ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਅੰਗ ਪਾੜੇ, ਉਹਨਾਂ ਨੂੰ ਫੜੋ, ਉਹਨਾਂ ਤੇ ਬਣਦੀ ਕਾਰਵਾਈ ਕਰੋ। ਸਿੱਖ ਸੰਗਤਾਂ ਨੂੰ ਦੱਸੋ, ਜਨਤਕ ਕਰੋ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਰੂਪ ਚੋਰੀ ਕੀਤੇ ਆ, ਉਹਨਾਂ ਨੂੰ ਫੜੋ, ਉਹਨਾਂ ਤੇ ਬਣਦੀ ਕਾਰਵਾਈ ਕਰੋ। ਗੁਰਮੁਖੋ, ਉਹਨਾਂ ਤੇ ਕਾਰਵਾਈ ਕੋਈ ਵੀ ਨਹੀਂ। 6 ਵਜੇ ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ, ਜਾਪ ਸਾਹਿਬ ਦਾ ਛੇਵਾਂ ਛੰਦ ਸ਼ੁਰੂ ਹੋਇਆ ਤੇ ਸਾਡਾ ਸਤਿਕਾਰ ਕੀ ਕੀਤਾ? ਗੰਦੇ ਪਾਣੀ ਦੀਆਂ ਬੁਛਾੜਾਂ ਗੁਰਬਾਣੀ ਪੜ੍ਹਦੀਆਂ ਸਿੱਖ ਸੰਗਤਾਂ ਦੇ ਉੱਪਰ ਸੁਖਬੀਰ ਬਾਦਲ ਦੇ ਹੁਕਮ ਨਾਲ, ਸੁਮੇਧ ਸੈਣੀ ਦੇ ਹੁਕਮ ਨਾਲ, ਪਰਮਰਾਜ ਉਮਰਾ ਨੰਗਲ, ਇਹ ਗੁਰਮੁਖੋ ਉੱਥੇ ਸਾਰੀ ਪੰਜਾਬ ਪੁਲਿਸ ਦੀ ਅਗਵਾਈ ਕਰਦਾ ਸੀ। ਸਿੱਖ ਸੰਗਤਾਂ ਦੇ ਉੱਪਰ ਗੰਦੇ ਪਾਣੀ ਦੀਆਂ ਵਿਛਾੜਾਂ, ਉਹਨਾਂ ਤੋਂ ਬਾਅਦ ਗੁਰਮੁਖੋ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ। ਸਿੱਖ ਸੰਗਤਾਂ ਬਾਣੀ ਪੜ੍ਹਦੀਆਂ ਰਹੀਆਂ। ਇਹਨਾਂ ਨੇ ਫਿਰ ਹਵਾਈ ਫਾਇਰ ਕੀਤੇ ਆ, ਸਿੱਖ ਸੰਗਤਾਂ ਉੱਠੀਆਂ ਨਹੀਂ। ਇਹਨਾਂ ਦਾ ਚੌਥਾ ਹਮਲਾ ਸੀ, ਅੱਥਰੂ ਗੈਸ ਦੇ ਗੋਲੇ ਚਲਾਏ। ਫਿਰ ਜਦੋਂ ਅੱਥਰੂ ਗੈਸ ਦੇ ਗੋਲੇ ਚਲਾਏ, ਗੁਰਮੁਖੋ, ਉਹਦਾ ਧੂੰਆਂ ਬਹੁਤ ਜ਼ਿਆਦਾ ਖਤਰਨਾਕ ਹੁੰਦਾ। ਉਸ ਜਗ੍ਹਾ ਤੋਂ ਫਿਰ ਆਸੇ-ਪਾਸੇ ਸੰਗਤਾਂ ਖਿੱਲਰ ਗਈਆਂ।
ਸਾਡਾ ਕਸੂਰ ਕੀ? ਗੰਦੇ ਪਾਣੀ ਦੀਆਂ ਵਿਛਾਣਾ, ਪਾਣੀ ਬਾਣੀ ਪੜ੍ਹਦੀਆਂ ਸੰਗਤਾਂ ਦੇ, ਪਲਾਸਟ ਦੀਆਂ ਗੋਲੀਆਂ ਸਿੱਖ ਸੰਗਤਾਂ ਦੇ, ਅਥਰੂ ਗੈਸ ਦੇ ਗੋਲੇ ਸਿੱਖ ਸੰਗਤਾਂ ਦੇ ਉੱਪਰ। ਫਿਰ ਦੋ ਸਿੰਘ ਇਹਨਾਂ ਨੇ ਸ਼ਹੀਦ ਕਰ ਦਿੱਤੇ ਆ, ਕ੍ਰਿਸ਼ਨ ਭਗਵਾਨ ਸਿੰਘ ਤੇ ਇਸੇ ਤਰ੍ਹਾਂ ਗੁਰਜੀਤ ਸਿੰਘ ਸਰਾਵਾਂ। ਇਹਨਾਂ ਨੇ ਗੁਰਮੁਖੋ ਮਾਫ ਕਰ ਦਿੱਤਾ। ਜਿਹੜੀ ਮਾਂ ਦਾ ਪੁੱਤ ਗਿਆ, ਜਿਸ ਬੀਬੀ ਦਾ ਸੁਹਾਗ ਗਿਆ, ਜਿਨ੍ਹਾਂ ਬੱਚਿਆਂ ਦੇ ਉੱਤੋਂ ਸਦਾ ਵਾਸਤੇ ਆਪਣੇ ਪਿਓ ਦਾ ਸਾਇਆ ਉੱਠ ਗਿਆ, ਉਹਦਾ ਖਮਿਆਜਾ ਕੌਣ ਭਰੂਗਾ? ਅਨੇਕਾਂ ਸਿੰਘ ਫੱਟੜ ਹੋਏ ਆ, ਅਨੇਕਾਂ ਨੇ ਜੇਲ੍ਹਾਂ ਵੇਖੀਆਂ। ਗੁਰਮੁਖੋ, ਅਸੀਂ ਨਿਰਦੋਸ਼ ਸੀ। ਜਿਨ੍ਹਾਂ ਨੇ ਇਹ ਅਪਰਾਧ ਕੀਤੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ, ਪਰ ਸਾਡੇ ਉੱਪਰ ਉਸ ਟਾਈਮ ਦੀ ਸਰਕਾਰ ਤੇ ਪ੍ਰਸ਼ਾਸਨ ਤੇ 307 ਦੇ ਸਾਡੇ ਤੇ ਪਰਚੇ ਕੀਤੇ ਆ, ਬਹੁਤ ਜ਼ਿਆਦਾ ਵੱਡੇ ਅਪਰਾਧ ਕੀਤੇ ਆ, ਥਾਵਾਂ ਥਾਵਾਂ ਤੇ ਧਰਨੇ ਲੱਗੇ। ਪਰ ਅਫਸੋਸ 2015 ਦੇ ਵਿੱਚ ਜਦੋਂ ਗੁਰਮੁਖੋ ਸਰਬੱਤ ਖਾਲਸਾ ਹੁੰਦਾ, ਸਰਬੱਤ ਖਾਲਸੇ ਦੇ ਵਿੱਚ ਇਹਨਾਂ ਨੂੰ ਦੋਸ਼ੀ ਐਲਾਨਿਆ ਗਿਆ, ਫਿਰ ਇਹਨਾਂ ਨੂੰ ਸਿੱਖੀ ਤੋਂ ਖਾਰਜ ਕੀਤਾ ਗਿਆ, ਇਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਜਿਹੜੇ ਐਲਾਨਨਾਮੇ 10 ਸਿੱਖ ਸੰਗਤਾਂ ਨੇ ਐਲਾਨਨਾਮੇ ਕੀਤੇ ਸੀ, ਪਰ ਅਫਸੋਸ ਸ਼੍ਰੋਮਣੀ ਕਮੇਟੀ ਦੇ ਬਣਾਏ ਹੋਏ ਜਥੇਦਾਰ ਚੌਧਰੀ ਅੱਜ 9 ਸਾਲਾਂ ਬਾਅਦ ਉਹ ਐਲਾਨਨਾਮੇ ਪੜ੍ਹਦੇ ਆ। ਗੁਰਮੁਖੋ, ਪੰਥ ਨੇ, ਸੰਗਤ ਨੇ ਅੱਜ ਤੋਂ 9 ਸਾਲ ਪਹਿਲਾਂ ਸੁਖਬੀਰ ਬਾਦਲ ਤੇ ਉਹਦੇ ਦੋਸ਼ੀਆਂ ਨੂੰ, ਉਹਦੇ ਸੰਗੀ ਸਾਥੀਆਂ ਨੂੰ ਦੋਸ਼ੀ ਐਲਾਨਿਆ ਸੀ, ਪਰ ਸੁਖਬੀਰ ਨੇ ਆਪਣੇ ਗੁਨਾਹ ਬਖਸ਼ਾਉਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ, ਪਰ ਕਿਹਦੇ ਅੱਗੇ? ਆਪਣੇ ਕਰਿੰਦਿਆਂ ਦੇ ਅੱਗੇ। ਗੁਰਮੁਖੋ, ਇਹ ਜਥੇਦਾਰ ਨਹੀਂ, ਇਹ ਬਾਦਲ ਪਰਿਵਾਰ ਦੇ ਕਰਿੰਦੇ ਆ। ਕਦੇ ਕਰਿੰਦਾ ਮਾਲਕ ਦੇ ਉੱਪਰ ਹੱਥ ਨਹੀਂ ਚੱਕ ਸਕਦਾ, ਮਾਲਕ ਨੂੰ ਸਜ਼ਾ ਨਹੀਂ ਦੇ ਸਕਦਾ, ਮਾਲਕ ਨੂੰ ਤਨਖਾਹੀਆ ਕਰਾਰ ਨਹੀਂ ਦੇ ਸਕਦਾ, ਮਾਲਕ ਨੂੰ ਪੰਥ ਵਿੱਚੋਂ ਛੇਕ ਨਹੀਂ ਸਕਦਾ। ਪਰ ਇਹਨਾਂ ਨੇ ਮਾਫ ਕਰਤਾ। ਪਰ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਹੜੇ ਤਖਤ ਦੇ ਮਾਲਕ ਆ, ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਇਹ ਕਦੇ ਵਾਸਤੇ ਨਾ ਤਾਂ ਜਥੇਦਾਰਾਂ ਨੂੰ ਮਾਫ ਕਰਨਗੇ ਤੇ ਨਾ ਸੁਖਬੀਰ ਬਾਦਲ ਦੇ ਸਮੇਤ ਇਹਨਾਂ ਦੀ ਜੁੰਡਲੀ ਨੂੰ ਮਾਫ ਕਰਨਗੇ। ਮੈਂ ਆਪਣੇ ਵੱਲੋਂ ਦੇਸ਼ਾਂ ਤੇ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਬਹੁਤ ਵੱਡੇ ਅਪਰਾਧੀ ਆ, ਇਹਨਾਂ ਦੇ ਅਪਰਾਧਾਂ ਦੀ ਕੋਈ ਵੀ ਗਿਣਤੀ ਨਹੀਂ ਕਰ ਸਕਦਾ। ਇਸ ਕਰਕੇ ਅਪਰਾਧੀ ਨੂੰ ਸਿੱਖ ਪੰਥ ਕਦੇ ਵਾਸਤੇ ਨਾ ਮਾਫ ਕੀਤਾ, ਨਾ ਆਉਣ ਵਾਲੇ ਸਮੇਂ ਵਿੱਚ ਕਰੇ। ਯਾਦ ਰੱਖਿਓ, ਜਦੋਂ ਇਹ ਲੋਕ ਪਿੰਡਾਂ ਵਿੱਚ ਜਾਣਗੇ, ਲੋਕ ਇਹਨਾਂ ਨੂੰ ਪੱਥਰ ਮਾਰਨਗੇ। ਇਹਨਾਂ ਦਾ ਸਤਿਕਾਰ ਨਹੀਂ, ਤੁਸੀਂ ਆਪਣੀ ਡਿਊਟੀ ਨਿਭਾ ਦਿੱਤੀ ਹੈ ਇਹਨਾਂ ਨੂੰ ਮਾਫ ਕਰਨ ਦੀ, ਪਰ ਇਹ ਮਸਲਾ ਪੰਥ ਦਾ, ਜਿਨ੍ਹਾਂ ਨੇ ਮਾਫ ਕੀਤਾ ਸਮੁੱਚੀ ਸ਼੍ਰੋਮਣੀ ਕਮੇਟੀ, ਇਹ ਤੇ ਚੋਰਾਂ ਦੀ ਕਮੇਟੀ ਆ। ਚੋਰਾਂ ਦੀ ਕਮੇਟੀ ਕਿਵੇਂ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਅਣਗਿਣਤ ਸਰੂਪ ਇਹਨਾਂ ਨੇ ਲਾਪਤਾ ਕੀਤੇ ਆ। ਉਹ ਕਿਹਨੇ ਦਿੱਤੇ ਆ, ਕਿਹਨੂੰ ਦਿੱਤੇ ਆ, ਕਿਹਦੇ ਕਹਿਣ ਤੇ ਦਿੱਤੇ ਆ? ਅਜੇ ਤੱਕ ਇਹਨਾਂ ਨੇ ਆਪਣੀ ਮਾਫੀ ਨਹੀਂ ਮੰਗੀ। ਜਦੋਂ ਬੰਦਾ ਅਪਰਾਧੀ ਬਣ ਜਾਂਦਾ ਗੁਰਮੁਖੋ, ਸਿੱਖ ਪੰਥ ਵਿੱਚੋਂ ਖਾਰਜ ਹੋ ਜਾਂਦਾ। ਜਿੰਨਾ ਚਿਰ ਆਪਣਾ ਅਪਰਾਧ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਅੰਦਰ ਪੰਜਾਂ ਸਿੰਘਾਂ ਦੇ ਪੇਸ਼ ਹੋ ਕਰਕੇ ਆਪਣਾ ਗੁਨਾਹ ਕਬੂਲਦਾ ਨਹੀਂ, ਆਪਣੇ ਗੁਨਾਹ ਦੀ ਉਹ ਸਜ਼ਾ ਨਹੀਂ ਲਵਾਉਂਦਾ, ਓਨਾ ਚਿਰ ਉਹ ਬੰਦਾ ਪੰਜਾਂ ਸਿੰਘਾਂ ਦੀ ਸੇਵਾ ਵਿੱਚ ਨਹੀਂ ਲੱਗ ਸਕਦਾ। ਕਿਉਂਕਿ ਪੰਜਾਂ ਸਿੰਘਾਂ ਦੀ ਸੇਵਾ ਵਿੱਚ ਲੱਗਣ ਵਾਸਤੇ ਗੁਰਮੁਖੋ ਪਹਿਲਾਂ ਪ੍ਰਣ ਲੈਣਾ ਪੈਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਕਿ ਮੈਂ ਬੱਜਰ ਕੁਰਹਿਤਾਂ ਤੋਂ ਬਚਿਆ, ਮੈਂ ਪਾਪਾਂ ਤੋਂ ਬਚਿਆ, ਮੈਂ ਨਿਤਨੇਮੀ ਆ, ਮੇਰੀ ਆਸਥਾ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਪਰ ਆ। ਗੁਰਮੁਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਅਣਗਿਣਤ ਸ਼੍ਰੋਮਣੀ ਕਮੇਟੀ ਨੇ ਲਾਪਤਾ ਕਰਤਾ, ਜਿਨ੍ਹਾਂ ਦਾ ਅੱਜ ਤੱਕ ਕੋਈ ਵੀ ਥਹੁ ਨਹੀਂ ਤੇ ਨਾ ਹੀ ਸਿੱਖ ਪੰਥ ਨੂੰ ਅਜੇ ਤੱਕ ਚੋਰੀ ਹੋਏ ਲਾਪਤਾ ਹੋਏ ਸਰੂਪਾਂ ਦਾ ਸਮੁੱਚੀ ਸ਼੍ਰੋਮਣੀ ਕਮੇਟੀ ਨੇ ਦਿੱਤਾ। ਜਿੰਨਾ ਚਿਰ ਤੱਕ ਸਿੱਖ ਪੰਥ ਇਹਨਾਂ ਲਾਪਤਾ ਹੋਏ ਸਰੂਪਾਂ ਦਾ ਬਦਲਾ ਨਹੀਂ ਲੈ ਲੈਂਦਾ, ਇਨਸਾਫ ਨਹੀਂ ਲੈ ਲੈਂਦਾ, ਓਨਾ ਚਿਰ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਕਦੇ ਵਾਸਤੇ ਪੰਥ ਮਾਫ ਨਹੀਂ ਕਰੇਗਾ। ਸਾਡਾ ਕੋਈ ਜਾਤੀ ਤੌਰ ਤੇ ਕਿਸੇ ਨਾਲ ਵੈਰ ਨਹੀਂ, ਸਾਡੀ ਗੁਰਸਿੱਖੀ ਦੀ ਹਰ ਇੱਕ ਗੁਰਸਿੱਖ ਨਾਲ ਸਾਂਝ ਆ, ਪਰ ਓਨਾ ਚਿਰ ਸਾਂਝ ਆ ਜਿੰਨਾ ਚਿਰ ਉਹਦੀ ਭਾਵਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉੱਪਰ ਹੁੰਦੀ ਆ। ਪਰ ਇਹਨਾਂ ਲੋਕਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਲਾਪਤਾ ਕਰਤਾ, ਵੇਚਤਾ, ਕਿੱਥੇ ਆ, ਕਿਸ ਹਾਲਾਤ ਵਿੱਚ ਆ, ਕੋਈ ਪਤਾ ਨਹੀਂ। ਤੇ ਬਰਗਾੜੀ ਦੀ ਘਟਨਾ, ਬੁਰਜ ਜਵਾਹਰ ਸਿੰਘ ਵਾਲੇ ਦੀ ਘਟਨਾ, ਕੋਟਕਪੂਰੇ ਦੀ ਘਟਨਾ, ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਕੋਈ ਵੀ ਅਹੁਦੇਦਾਰ ਨਹੀਂ ਗਿਆ। ਜੇ ਗਿਆ ਤੇ ਕਿੱਥੇ ਗਿਆ? ਨਹੀਂ ਗਏ, ਕਿਉਂ ਨਹੀਂ ਗਏ? ਨਹੀਂ ਗਏ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਦੋਸ਼ੀ ਆ। ਇਸ ਕਰਕੇ ਮੈਂ ਦੇਸ਼ਾਂ ਤੇ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਹ ਬਾਦਲ ਦੇ ਕਰਿੰਦੇ ਜਥੇਦਾਰ ਆ। ਬਾਦਲ ਦੇ ਕਰਿੰਦਿਆਂ ਨੇ ਆਪਣੀ ਡਿਊਟੀ ਨਿਭਾਉਂਦਿਆਂ ਹੋਇਆਂ ਆਪਣਾ ਫਰਜ਼ ਨਿਭਾਇਆ, ਆਪਣੇ ਮਾਲਕ ਨੂੰ ਸੁਰਖਰੂ ਕਰਨ ਦਾ ਯਤਨ ਕੀਤਾ। ਪਰ ਇਹਨਾਂ ਨੇ ਤੇ ਗੁਰਮੁਖੋ ਸਰਸੇ ਵਾਲੇ ਨੂੰ ਵੀ ਮਾਫ ਕਰਤਾ ਸੀ। ਇਹਨਾਂ ਲੋਕਾਂ ਨੇ ਉਸ ਹੁਕਮਨਾਮੇ ਨੂੰ ਜਾਰੀ ਕਰਨ ਦੇ ਸੰਬੰਧ ਵਿੱਚ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਗੋਲਕ ਵਿੱਚੋਂ 90 ਲੱਖ ਦੇ ਇਸ਼ਤਿਹਾਰ ਛਪਾਏ ਸੀ ਸਫਾਈ ਦੇਣ ਵਾਸਤੇ। ਉਹ 90 ਲੱਖ ਦਾ ਹਰਜਾਨਾ ਗੁਰੂ ਕੀ ਗੋਲਕ ਦਾ ਕੌਣ ਭਰੇਗਾ? ਇਸ ਕਰਕੇ ਇਹਨਾਂ ਨੇ ਤੇ ਸਰਸੇ ਵਾਲੇ ਨੂੰ ਵੀ ਮਾਫ ਕਰ ਦਿੱਤਾ ਕਿ ਸਰਸੇ ਵਾਲੇ ਨੂੰ ਮਾਫ ਕਰ ਦਿਓ। ਇਹਨਾਂ ਨੇ ਮਾਫ।